ਪੰਜਾਬ ਫਾਈਲਜ਼ ਟੀਵੀ ਅਤੇ ਪੰਜਾਬ ਦਸਤਾਵੇਜ਼ ਦੇ ਦਰਸ਼ਕਾਂ ਲਈ ਅੱਜ ਅਸੀਂ ਫੇਰ ਖਬਰ ਲੈ ਕੇ ਆਏ ਹਾਂ ਜ਼ਿਲ੍ਹਾ ਅਦਾਲਤਾਂ ਤੋਂ। ਮਾਮਲਾ ਹੈਗਾ ਬਿਕਰਮ ਸਿੰਘ ਮਜੀਠੀਏ ਵਿਰੁੱਧ ਦਰਜ ਕੀਤੇ ਡਿਸਪ੍ਰਪੋਰਸ਼ਨੇਟ ਅਸੈਟਸ ਦੇ ਕੇਸ ਬਾਰੇ। ਪੰਜਾਬ ਫਾਈਲਜ਼ ਟੀਵੀ ਦੇ ਇਸ ਪੱਤਰਕਾਰ ਨੇ ਇੱਕ ਦਰਖਾਸਤ ਲਾਈ ਸੀ ਕਿ ਮੈਨੂੰ ਅਦਾਲਤ ਦੇ ਵਿੱਚ ਬੈਠ ਕੇ ਕੇਸ ਸੁਣਨ ਦੀ ਆਗਿਆ ਦਿੱਤੀ ਜਾਏ ਅਤੇ ਰਿਪੋਰਟਿੰਗ ਕਰਨ ਦੀ ਆਗਿਆ ਦਿੱਤੀ ਜਾਏ। ਇਸ ਮਾਮਲੇ ਤੇ ਅੱਜ ਤਰੀਕ ਸੀਗੀ ਤੇ ਐਡੀਸ਼ਨਲ ਸੈਸ਼ਨ ਜੱਜ ਹਰਦੀਪ ਸਿੰਘ ਦੀ ਅਦਾਲਤ ਦੇ ਵਿੱਚ ਮਜੀਠੀਆ ਦੇ ਐਡਵੋਕੇਟਸ ਦੀ ਟੀਮ ਜਿਹੜੀ ਹੈਗੀ ਆ, ਲੈਡ ਬਾय ਦਮਨਦੀਪ ਸਿੰਘ ਸੋਬਤੀ, ਉਹਨਾਂ ਨੇ ਜਵਾਬ ਆਪਣਾ ਦਾਇਰ ਕਰਤਾ ਔਰ ਖੁਸ਼ੀ ਨਾਲ ਦੱਸਦੇ ਹਾਂ ਕਿ ਉਹਨਾਂ ਨੇ ਮੇਰੀ ਦਰਖਾਸਤ ਦੀ ਹਮਾਇਤ ਕੀਤੀ ਹੈ। ਆ ਤੁਸੀਂ ਸਕਰੀਨ ਤੇ ਵੇਖੋ, ਸਕਰੀਨ ਤੇ ਜਿਹੜਾ ਹਾਈਲਾਈਟਡ ਏਰੀਆ ਜਾਂ ਪੋਰਸ਼ਨ ਹੈ, ਉਹਦੇ ਵਿੱਚ ਉਹਨਾਂ ਨੇ ਸਪਸ਼ਟ ਲਿਖਿਆ ਕਿ ਬੀ ਐਨ ਐਸ ਐਸ ਜਿਹੜਾ ਨਵਾਂ ਕਾਨੂੰਨ ਬਣਿਆ, ਉਹਦੇ ਸੈਕਸ਼ਨ ਤਿੰਨ ਸੌ ਛਿਆਹਠ ਦੇ ਮੁਤਾਬਕ ਰਜਿੰਦਰ ਸਿੰਘ ਤੱਗੜ ਨੂੰ ਇਸ ਕੋਰਟ ਦੇ ਵਿੱਚ ਬੈਠਣ ਦੀ ਆਗਿਆ ਦਿੱਤੀ ਜਾਏ ਅਤੇ ਐਕਿਊਜ਼ਡ ਬਿਕਰਮ ਸਿੰਘ ਨੂੰ ਇਸ ਤੇ ਕੋਈ ਇਤਰਾਜ਼ ਨਹੀਂ। ਨਾਲ ਹੀ ਉਹਨਾਂ ਨੇ ਕਿਹਾ ਕਿ ਹੋਰ ਪੱਤਰਕਾਰਾਂ ਨੂੰ ਵੀ ਬੈਠਣ ਦੀ ਆਗਿਆ ਦੇ ਦਿੱਤੀ ਜਾਏ ਜਿਹੜੇ ਫੇਅਰ ਔਰ ਟਰਾਂਸਪੇਰੈਂਟ ਤੌਰ ਤੇ ਰਿਪੋਰਟਿੰਗ ਕਰਨ ਦੇ ਇੱਛੁਕ ਨੇ। ਅੱਗੇ ਉਹਨਾਂ ਨੇ ਨਾਲ ਇੱਕ ਹੋਰ ਐਪਲੀਕੇਸ਼ਨ ਵੀ ਲਾਈ ਕਿ ਅਦਾਲਤ ਦੀ ਸਾਰੀ ਕਾਰਵਾਈ ਇੰਟਰਨੈਟ ਤੇ ਲਾਈਵ ਸਟ੍ਰੀਮਿੰਗ ਕੀਤੀ ਜਾਏ। ਖੈਰ, ਉਹ ਇੱਕ ਵੱਖਰੀ ਉਹਨਾਂ ਨੇ ਦਰਖਾਸਤ ਲਾਈ। ਉਸ ਦਰਖਾਸਤ ਦਾ ਮੇਰੀ ਦਰਖਾਸਤ ਨਾਲ ਕੋਈ ਸੰਬੰਧ ਨਹੀਂ ਸੀ। ਅੱਗੇ ਆਉਂਦੇ ਹਾਂ ਜੀ ਕਿ ਫੇਰ ਸਵੇਰੇ ਜਦੋਂ ਅਸੀਂ ਗਏ ਤਾਂ ਪਤਾ ਲੱਗਿਆ ਕਿ ਵਿਜੀਲੈਂਸ ਬਿਊਰੋ ਯਾਨੀ ਕਿ ਸਟੇਟ ਨੇ ਹਜੇ ਜਵਾਬ ਦਾਇਰ ਨਹੀਂ ਦਿੱਤਾ। ਦੋ ਗੇੜੇ ਮਾਰਨ ਤੋਂ ਬਾਅਦ ਸਾਨੂੰ ਇਹ ਕਿਹਾ ਗਿਆ ਕਿ ਦੁਪਹਿਰ ਬਾਅਦ ਵਿਜੀਲੈਂਸ ਬਿਊਰੋ ਆਪਣਾ ਜਵਾਬ ਦਾਇਰ ਕਰੇਗੀ। ਮੇਰੇ advocate ਦਮਨਦੀਪ ਸਿੰਘ ਅਤੇ ਉਹਨਾਂ ਦੀ ਅਸਿਸਟੈਂਟ advocate ਪਲਕ ਮੇਰੇ ਨਾਲ ਹੁੰਦੇ ਸੀ। ਦੁਪਹਿਰ ਤੋਂ ਬਾਅਦ ਸਵਾ ਦੋ ਵਜੇ ਗਏ ਤਾਂ ਸਾਨੂੰ ਕਿਹਾ ਗਿਆ ਕਿ ਵਿਜੀਲੈਂਸ ਬਿਊਰੋ ਦਾ ਜਵਾਬ ਰਸਤੇ 'ਚ ਤੁਰਿਆ ਆਉਂਦਾ ਜੀ, ਔਨ the ਵੇ ਆ।
ਤਾਂ ਚਾਰ ਵਜੇ ਤੱਕ ਤੁਸੀਂ ਇੰਤਜ਼ਾਰ ਕਰੋ। ਅਸੀਂ ਚਾਰ ਵਜੇ ਤੱਕ ਇੰਤਜ਼ਾਰ ਕੀਤਾ। ਚਾਰ ਵਜਣ ਤੋਂ ਕੁਝ ਮਿੰਟ ਪਹਿਲਾਂ ਵਿਜੀਲੈਂਸ ਬਿਊਰੋ ਦੇ ਵਕੀਲ, ਜਿਹਦੇ ਵਿੱਚ ਮਿਸਟਰ ਪੀ ਆਈ ਪੀ ਸਿੰਘ ਅਤੇ ਫੈਰੀ ਸੋਫਤ ਨੇ, ਨਾਲ ਉਹਨਾਂ ਦੇ ਜਿਹੜੇ ਰੈਗੂਲਰ ਪੀਪੀ ਨੇ ਮਨਜੀਤ ਸਿੰਘ, ਉਹ ਕੋਰਟ ਦੇ ਵਿੱਚ ਹਾਜ਼ਰ ਹੋਏ ਤੇ ਉਹਨਾਂ ਨੇ ਆਹ ਸਕਰੀਨ ਤੇ ਵੇਖੋ, ਇਹ ਪੰਦਰਾਂ ਪੰਦਰਾਂ ਲਾਈਨਾਂ ਤੋਂ ਵੱਧ ਦਾ ਜਵਾਬ ਨਹੀਂ ਹੈਗਾ। ਔਰ ਇਸ ਜਵਾਬ ਨੂੰ ਪੜ੍ਹ ਕੇ ਮੈਨੂੰ ਹੈਰਾਨੀ ਵੀ ਹੋਈ ਔਰ ਖੁਸ਼ੀ ਵੀ ਹੋਈ। ਖੁਸ਼ੀ ਇਸ ਕਰਕੇ ਹੋਈ ਕਿ ਇੰਨਾ ਕਮਜ਼ੋਰ ਜਵਾਬ ਉਹਨਾਂ ਨੇ ਦਿੱਤਾ, ਔਰ ਹੈਰਾਨੀ ਇਸ ਗੱਲ ਕੇ ਗੱਲ ਕਰਕੇ ਹੋਈ ਕਿ ਆਹ ਪੰਦਰਾਂ ਲਾਈਨਾਂ ਜਿਹੜੀਆਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹਨੂੰ ਤਿਆਰ ਕਰਨ ਵਾਸਤੇ ਪਹਿਲਾਂ ਇੱਕ ਤਰੀਕ ਮਿਸ ਕੀਤੀ ਗਈ, ਫਿਰ ਅੱਜ ਸਾਰਾ ਦਿਨ ਸਾਨੂੰ ਅਦਾਲਤ ਦੇ ਵਿੱਚ ਬਿਠਾਇਆ। ਤੇ ਮੈਂ ਤਾਂ ਖੈਰ ਜੱਜ ਸਾਹਿਬ ਨੂੰ ਬੇਨਤੀ ਇਹ ਕੀਤੀ, ਜੱਜ ਸਾਹਿਬ ਮੈਂ ਕਿਤੇ ਦਰਖਾਸਤ ਦੇ ਕੇ ਆਪਣੇ ਆਪ ਨੂੰ ਸਜ਼ਾ ਲਾ ਲਈ ਹੈ ਕਿ ਜਵਾਬ ਹੀ ਨਹੀਂ ਦਿੰਦੇ, ਮੈਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਬੈਠਾ। ਖੈਰ ਉਹਨਾਂ ਨੇ ਕਿਹਾ ਸਟੇਟ ਦੀ ਜਵਾਬ ਸਟੇਟ ਦਾ ਜਵਾਬ ਆ ਜਾਣ ਦਿਓ ਤੇ ਚਾਰ ਵਜੇ ਆਇਓ। ਹੁਣ ਤੁਹਾਨੂੰ ਅੱਗੇ ਦੱਸਦੇ ਆ ਕਿ ਜਿਹੜਾ ਵਿਜੀਲੈਂਸ ਨੇ ਕਿਹੜੇ ਦੋ ਇਸ਼ੂ ਆਪਣੀ ਆ ਪੰਦਰਾਂ ਲਾਈਨਾਂ ਵਾਲੀ ਰਿਪਲਾਈ ਦੇ ਵਿੱਚ ਉਠਾਏ। ਉਹ ਕਹਿੰਦੇ ਜੀ ਰਜਿੰਦਰ ਸਿੰਘ ਤੱਗੜ ਦੀ ਕੋਈ ਲੋਕਸ ਸਟੈਂਡਾਈ ਨਹੀਂ ਬਣਦੀ ਅਦਾਲਤ ਦੇ ਵਿੱਚ ਬੈਠ ਕੇ ਮਜੀਠੀਏ ਕੇਸ ਨੂੰ ਸੁਣਨ ਦੀ, ਵਨ। ਨੰਬਰ ਟੂ, ਕਹਿੰਦੇ ਜੀ ਇਸ ਦਰਖਾਸਤ ਰਾਹੀਂ ਰਜਿੰਦਰ ਸਿੰਘ ਤੱਗੜ ਨੇ ਇਹਨੂੰ public interest litigation P I L ਬਣਾਉਣ ਦੀ ਕੋਸ਼ਿਸ਼ ਕੀਤੀ ਆ, ਜਿਹਦੀ ਕਾਨੂੰਨ ਆਗਿਆ ਨਹੀਂ ਦਿੰਦਾ, ਅਤੇ ਨਾਲ ਲਿਖਿਆ ਇਹ ਮਤਲਬ ਕਿ misuse of process of law, ਕਿ ਰਜਿੰਦਰ ਸਿੰਘ ਤੱਗੜ ਨੇ ਕਾਨੂੰਨ ਦੇ ਪ੍ਰੋਸੈਸ ਦੀ ਦੁਰਵਰਤੋਂ ਕਰਨ ਦੀ ਕੋਸ਼ਿਸ਼ ਇਸ ਦਰਖਾਸਤ ਨਾਲ ਕੀਤੀ ਆ। ਹੁਣ ਮੈਂ ਤੁਹਾਨੂੰ ਯਾਦ ਕਰਾਉਂਦਾ ਚੱਲਾਂ ਕਿ ਕੱਲ੍ਹ ਜਿਹੜੀ ਅਸੀਂ ਇੰਟਰਵਿਊ ਕੀਤੀ ਸੀ ਜਸਟਿਸ ਰਣਜੀਤ ਸਿੰਘ ਰੰਧਾਵਾ ਰਿਟਾਇਰਡ, punjab ਅਤੇ ਹਰਿਆਣਾ ਹਾਈ ਕੋਰਟ, ਉਹਨਾਂ ਵਿੱਚ ਉਹਨਾਂ ਨੇ ਸਪਸ਼ਟ ਕੀਤਾ ਸੀ ਕਿ ਭਾਰਤ ਦੇ ਵਿੱਚ ਪ੍ਰਿੰਸੀਪਲ ਆਫ ਓਪਨ ਕੋਰਟ ਆ, ਅਦਾਲਤਾਂ ਜਨਰਲ ਪਬਲਿਕ ਲਈ ਖੁੱਲੀਆਂ ਨੇ, ਇਹਨਾਂ ਨੂੰ ਪ੍ਰਤੀਬੰਧਿਤ ਨਹੀਂ ਕੀਤਾ ਜਾ ਸਕਦਾ ਪਬਲਿਕ ਦੇ ਲਈ।
ਉਹਨਾਂ ਨੇ ਬਹੁਤ ਕੁਝ ਸਪਸ਼ਟ ਕੀਤਾ। ਆ ਲਓ, ਥੋੜਾ ਜਿਹਾ ਰੈਲੇਵੈਂਟ ਪੋਰਸ਼ਨ ਤੁਸੀਂ ਰੰਧਾਵਾ ਸਾਹਿਬ ਨਾਲ ਸਾਡੀ ਹੋਈ ਗੱਲਬਾਤ ਦਾ ਸੁਣੋ।
ਫੇਅਰ ਟ੍ਰਾਇਲ ਦਾ ਕਨਸੈਪਟ ਹੈਗਾ ਹੈ ਕਿ open trial,
Open court.
Open court trial, open trial ਵਿੱਚ ਉਹਨੂੰ ਜਿਹੜਾ ਨਾ ਉਹਦੀ ਸੁਣਵਾਈ ਜਿਹੜੀ ਆ ਨਾ ਓਪਨ ਕੋਰਟ 'ਚ ਹੋਵੇ ਤੇ ਜਿਹਦੀ ਜਿਹਦਾ ਐਕਸੈਸ ਪਬਲਿਕ ਨੂੰ ਅਵੇਲੇਬਲ ਹੋਵੇ, ਹੋਰ ਵੀ ਸਾਰੇ ਜਣੇ ਜਾ ਸਕਦੇ।
ਹੁਣ ਆਉਂਦੇ ਆ ਆਪਾਂ ਲੋਕਸ ਸਟੈਂਡਾਈ ਤੇ। ਤੁਹਾਨੂੰ ਇਹ ਦੱਸਣ ਦੀ ਕੋਸ਼ਿਸ਼ ਮੈਂ ਕਰਦਾ ਕਿ ਲੋਕਸ ਸਟੈਂਡਾਈ ਹੁੰਦਾ ਕੀ ਹੈ। ਲੋਕਸ ਸਟੈਂਡਾਈ ਕਹਿੰਦੇ ਆ ਜੀ ਪਲੇਸ ਟੂ ਸਟੈਂਡ, ਮਤਲਬ ਕਿ ਪੈਰ ਧਰਨ ਦੀ ਜਗ੍ਹਾ। ਕਹਿੰਦੇ ਜੀ ਇਹ ਸਾਰੇ ਮਾਮਲੇ 'ਚ, ਮਜੀਠੀਏ ਦੇ ਕੇਸ 'ਚ ਵਿਜੀਲੈਂਸ ਕਹਿੰਦੀ ਰਜਿੰਦਰ ਸਿੰਘ ਤੱਗੜ ਲਈ ਪੈਰ ਧਰਨ ਨੂੰ ਕੋਈ ਜਗ੍ਹਾ ਨਹੀਂ, ਕਿਉਂਕਿ ਉਹਦਾ ਕੋਈ ਲੀਗਲ ਰਾਈਟ ਇਫੈਕਟ ਨਹੀਂ ਹੋਇਆ। ਹੁਣ ਮੇਰਾ ਲੀਗਲ ਰਾਈਟ ਕਿਵੇਂ ਇਫੈਕਟ ਹੋਇਆ? ਜਦੋਂ ਮੇਰਾ ਇਹ right of freedom to express and speak ਉਹ ਕਰਟੇਲ ਹੋ ਗਿਆ, ਬੰਦ ਹੋ ਗਿਆ, ਤੇ ਮੇਰਾ ਰਾਈਟ ਪ੍ਰਭਾਵਿਤ ਹੋ ਗਿਆ, ਵਾਇਲੇਟ ਹੋ ਗਿਆ, ਤੇ ਫਿਰ ਇਹਦਾ ਮਤਲਬ ਮੇਰੀ ਲੋਕਸ ਸਟੈਂਡਾਈ ਬਣ ਗਈ। ਜਿਹੜਾ ਕਹਿੰਦੇ ਨੇ ਪੈਰ ਰੱਖਣ ਨੂੰ ਥਾਂ ਰਜਿੰਦਰ ਸਿੰਘ ਤੱਗੜ ਵਾਸਤੇ ਇਸ ਕੇਸ ਵਾਸਤੇ, ਇਸ ਕੇਸ ਵਿੱਚ ਨਹੀਂ, ਉਹ ਗਲਤ ਕਹਿ ਰਹੇ ਆ, ਕਿਉਂਕਿ ਲੋਕਸ ਸਟੈਂਡਾਈ ਦਾ ਰੀਅਲ ਮੀਨਿੰਗ ਆ place to stand referring to legal right of a party to initiate lawsuit or legal action before a court. It means ਕਿ ਕਿਸੇ ਬੰਦੇ ਦਾ ਡਾਇਰੈਕਟਲੀ ਕੋਈ ਇੰਟਰਸਟ ਕਿਸੇ ਮਾਮਲੇ 'ਚ ਉਹ ਅਫੈਕਟ ਹੁੰਦਾ ਹੋਵੇ, ਸਫਰ ਕਰਦਾ ਹੋਵੇ, ਜਾਂ ਉਹਨੂੰ ਕਾਨੂੰਨੀ ਇੰਜਰੀ, ਜਦੋਂ ਮੇਰਾ ਰਾਈਟ, ਮੇਰਾ ਹੱਕ ਇਹਨਾਂ ਨੇ ਬੰਦ ਕਰਤਾ ਰਿਪੋਰਟਿੰਗ ਦਾ, ਤਾਂ ਸਮਝੋ ਜੀ ਮੇਰੇ ਇੰਜਰੀ ਹੋ ਗਈ ਰਾਈਟ ਤੇ। ਇਹ ਕਾਨੂੰਨੀ ਤੌਰ ਤੇ ਵਰਡ ਵਰਤਿਆ ਜਾਂਦਾ ਵੀ ਮੇਰੇ ਜ਼ਖਮ ਹੋ ਗਿਆ ਤੇ ਔਰ ਲਾਈਕਲੀ ਟੂ ਸਫਰ, ਜਾਂ ਆਉਣ ਵਾਲੇ ਦਿਨਾਂ 'ਚ ਮੇਰੇ ਰਾਈਟ ਦੇ ਉੱਤੇ ਕੋਈ ਹਮਲਾ ਹੋ ਰਿਹਾ, ਮੈਨੂੰ ਇੰਜਰੀ ਹੋ ਰਹੀ ਆ, ਤਾਂ ਇਹਦਾ ਮਤਲਬ ਆ ਉਹਦੀ ਲੋਕਸ ਸਟੈਂਡਾਈ ਅਫੈਕਟ ਹੋ ਰਹੀ ਆ, ਤੇ ਫਿਰ ਮੇਰੀ ਲੋਕਸ ਸਟੈਂਡਾਈ ਤਾਂ ਬਣ ਗਈ। ਤੁਸੀਂ ਲੋਕਸ ਸਟੈਂਡਾਈ ਦੇ ਅਰਥ ਜਾਣਨਾ ਚਾਹੁੰਦੇ ਹੋ ਖੁਦ, ਤੇ ਤੁਸੀਂ ਥੋੜੀ ਜਿਹੀ ਸਰਚ ਕਰੋ, ਗੂਗਲ ਤੇ ਜਾਓ ਜਾਂ ਏ ਆਈ ਤੇ ਸਰਚ ਕਰੋ, ਚੈਟ ਜੀਪੀਟੀ ਤੇ ਸਰਚ ਕਰੋ ਕਿ ਲੋਕਸ ਸਟੈਂਡਾਈ ਦੇ ਅਰਥ ਕੀ ਹੁੰਦੇ ਆ, ਤੁਹਾਨੂੰ ਸਾਰਾ ਕੁਝ ਖੁੱਲ੍ਹ ਕੇ ਸਮਝ ਆ ਜਾਊਗਾ। ਇਨ ਬਰੀਫ, ਮਤਲਬ ਕਿ ਜੇ ਮੈਂ ਤੁਹਾਨੂੰ ਕਹਾਂ, ਜੇ ਕੋਈ ਬੰਦਾ ਡਿਮੋਨਸਟ੍ਰੇਟ ਕਰੇ ਅਦਾਲਤ ਦੇ ਅੱਗੇ ਕਿ ਉਹਦਾ ਕੋਈ ਸਪੈਸੀਫਿਕ ਕੋਈ ਖਾਸ ਜਾਂ ਪਰਸਨਲ ਨਿੱਜੀ ਜਿਹੜਾ ਰਾਈਟ ਹੈ ਉਹ ਵਾਇਲੇਟ ਹੋ ਰਿਹਾ, ਉਹਨੂੰ ਇੰਜਰੀ ਹੋ ਰਹੀ ਆ, ਤਾਂ ਉਹ ਫਿਰ ਲੋਕਸ ਸਟੈਂਡਾਈ ਉਹਦੀ ਬਣ ਜਾਂਦੀ ਹੈ। ਸੋ ਬਿਕਰਮ ਮਜੀਠੀਏ ਦੀ ਸਾਰੀ ਪ੍ਰੋਸੀਡਿੰਗ ਨੂੰ ਪੱਤਰਕਾਰਾਂ ਤੋਂ ਦੂਰ ਰੱਖਣਾ, ਇਨ ਕੈਮਰਾ ਕਰਨ ਦੇ ਨਾਲ ਮੇਰੀ ਔਰ ਮੇਰੇ ਵਰਗਿਆਂ ਪੱਤਰਕਾਰਾਂ ਦੀ ਜਿਹੜੀ ਫਰੀਡਮ ਹੈ, freedom of speech and expression, ਉਹ ਪ੍ਰਭਾਵਿਤ ਹੋਈ, ਕਰਟੇਲ ਹੋਈ, ਤਾਂ ਫਿਰ ਸਾਡੀ ਲੋਕਸ ਸਟੈਂਡਾਈ ਬਣ ਗਈ।
ਜਰਨਲਿਸਟ ਦੇ ਅਲੱਗ ਰਾਈਟਸ ਨੇ ਮੇਰੇ ਵਿਚਾਰ ਨਾਲ। ਜਰਨਲਿਸਟ ਜਿਹੜੇ ਨੇ ਉਹਨਾਂ ਨੂੰ ਬਿਲਕੁਲ ਜੇ ਫਰਜ਼ ਕਰੋ ਕੋਈ ਹੈ ਵੀ ਸਿਕਿਉਰਿਟੀ ਰੀਜ਼ਨ ਵੀ ਹੈ ਤੇ ਜਰਨਲਿਸਟ ਨੂੰ ਬਾਹਰ ਨਹੀਂ ਕੀਤਾ ਜਾ ਸਕਦਾ ਮੇਰੇ ਵਿਚਾਰ, ਕਿਉਂਕਿ ਜਰਨਲਿਸਟ ਦੀ ਇੱਕ ਡਿਊਟੀ ਹੈ, ਉਹਨਾਂ ਦਾ ਫਰੀਡਮ ਆਫ ਸਪੀਚ the right ਹੈ, ਜਿਹੜਾ ਉਹਨਾਂ ਦਾ ਰਾਈਟ ਹੈ section article nineteen of the constitution ਦੇ ਵਿੱਚ ਉਹਨਾਂ ਦਾ ਰਾਈਟ ਹੈ ਫਰੀਡਮ ਆਫ ਸਪੀਚ, ਤੇ ਉਹ ਫਰੀਡਮ ਆਫ ਸਪੀਚ ਦੇ ਜ਼ਰੀਏ ਉਹਨਾਂ ਦਾ ਡਿਊਟੀ ਹੈ ਜਾਂ ਫਰਜ਼ ਹੈ ਕਿ ਜਨਤਾ ਨੂੰ ਇਹੋ ਜਿਹੀ ਇੰਪੋਰਟੈਂਟ news ਜਿਹੜੀ ਪਹੁੰਚਾਉਣਾ।
ਦੇਖੋ, ਹਰ ਪੱਤਰਕਾਰ ਨੂੰ ਇਹ ਪ੍ਰੋਸੀਜਰ ਹੈ। ਮੈਂ ਆਪ ਫਾਈਲ ਕੀਤੀ ਐਪਲੀਕੇਸ਼ਨ ਤੇ ਮੈਂ ਹੁਣ ਆਉਣਾ ਤੁਹਾਨੂੰ ਅੱਗੇ ਸਮਝਾਉਣਾ ਵੀ ਪੀ I L ਕਿਉਂ ਨਹੀਂ ਹੈਗੀ ਇਹ। ਹਰ ਪੱਤਰਕਾਰ ਨੂੰ ਜੇ ਮੈਨੂੰ ਆਗਿਆ ਮਿਲ ਜਾਂਦੀ ਹੈ ਤਾਂ ਇੱਕ ਪ੍ਰੈਸੀਡੈਂਟ ਸੈੱਟ ਹੋ ਜਾਊਗਾ, ਉਹ ਵੀ ਦਰਖਾਸਤ ਲਾ ਕੇ ਤੇ ਅਦਾਲਤ ਦੇ ਵਿੱਚ ਇਸ ਪ੍ਰੋਸੀਡਿੰਗ ਨੂੰ ਵਾਚਣ ਦੀ ਅਰਜ਼ੀ ਲਾ ਸਕਦੇ ਆ ਔਰ ਪਰਮਿਸ਼ਨ ਲੈ ਸਕਦੇ ਆ। ਹੁਣ ਇਹ ਕਹਿੰਦੇ ਆ ਜੀ ਵਿਜੀਲੈਂਸ ਵਾਲੇ ਕਿ ਪਬਲਿਕ ਇੰਟਰਸਟ ਲਿਟੀਗੇਸ਼ਨ ਹੈ, ਜਨ ਹਿੱਤ ਯਾਚਿਕਾ ਹੈ ਤੇ ਇਹ ਪਰਮਿਸਿਬਲ ਨਹੀਂ, ਇਹਦੀ ਆਗਿਆ ਨਹੀਂ ਦਿੱਤੀ ਜਾ ਸਕਦੀ, ਇਹ ਕਾਨੂੰਨ ਦੇ ਪ੍ਰੋਸੈਸ ਦੀ ਦੁਰਵਰਤੋਂ ਹੈ। ਹੁਣ ਪਬਲਿਕ ਇੰਟਰਸਟ ਲਿਟੀਗੇਸ਼ਨ ਦੀ ਡੈਫੀਨੇਸ਼ਨ ਸੁਣ ਲਓ। ਉਹ ਕਹਿੰਦੇ ਆ ਜੀ ਇੱਕ ਲੀਗਲ ਟੂਲ ਆ, ਇੱਕ ਹਥਿਆਰ ਹੈ, ਕਾਨੂੰਨੀ ਸੰਦ ਹੈ ਜਿਹੜਾ ਅਲਾਓ ਕਰਦਾ ਹੈ ਜਨਤਾ ਦੇ ਕਿਸੇ ਇੱਕ ਮੈਂਬਰ ਨੂੰ ਜਾਂ ਇੱਕ ਤੋਂ ਵੱਧ ਮੈਂਬਰ ਨੂੰ ਕਿ ਉਹ ਅਦਾਲਤ ਦੇ ਅੱਗੇ ਆ ਜੇ। ਕਾਹਦੇ ਵਾਸਤੇ? ਤਾਂ ਕਿ ਜੇ ਜਨਤਾ ਦੇ ਕੋਈ ਹਿੱਤ ਕਿਸੇ ਸਰਕਾਰ ਦੇ ਐਕਸ਼ਨ ਤੋਂ ਪ੍ਰਭਾਵਿਤ ਹੋ ਰਹੇ ਆ ਜਾਂ ਡਾਇਰੈਕਟਲੀ ਇਨਡਾਇਰੈਕਟਲੀ ਉਹ ਜਾਂ ਉਹਦੇ ਨਾਲ ਦੇ ਹੋਰ ਕਈ ਬੰਦੇ ਪ੍ਰਭਾਵਿਤ ਹੋ ਰਹੇ ਆ, ਤੇ ਉਹ ਇੱਕ ਦਰਖਾਸਤ ਪਾ ਕੇ ਸਿੱਧਾ ਅਦਾਲਤ ਦੇ ਅੱਗੇ ਆ ਸਕਦਾ ਵੀ ਦੇਖੋ ਆਹ ਹਜ਼ਾਰ ਬੰਦਾ ਜਾਂ ਦੋ ਹਜ਼ਾਰ ਬੰਦਾ ਸਰਕਾਰ ਦੀ ਇਸ ਕਾਰਵਾਈ ਤੋਂ ਅਫੈਕਟ ਹੋ ਰਿਹਾ ਤੇ ਸਰਕਾਰ ਨੂੰ ਆਦੇਸ਼ ਦਿੱਤਾ ਜਾਏ ਕਿ ਉਹ ਆਪਣੀ ਕਾਰਵਾਈ ਬੰਦ ਕਰੇ ਜਾਂ ਉਹਨੂੰ ਦਰੁਸਤ ਕਰੇ। ਅੱਗੇ ਆਉਂਦੇ ਹਾਂ।
ਹੁਣ mechanism to ensure the enforcement of, ਇਹ ਕਾਹਦੇ ਲਈ ਵਰਤੀ ਜਾਂਦੀ ਹੈ ਪੀਆਈਐਲ? ਕਿ ਜਿਹੜਾ ਫੰਡਾਮੈਂਟਲ ਰਾਈਟ ਆ, ਤੁਹਾਡਾ ਬੁਨਿਆਦੀ ਹੱਕ ਹੈ ਇੱਕ ਨਾਗਰਿਕ ਦਾ, ਉਹਨੂੰ ਲਾਗੂ ਕਰਨ ਲਈ ਤੇ ਉਸ ਹੱਕ ਨੂੰ ਜਿਹੜਾ ਬੰਦਾ ਕੁਚਲ ਰਿਹਾ, ਖਤਮ ਕਰ ਰਿਹਾ, ਉਸ ਬੰਦੇ ਨੂੰ ਅਕਾਊਂਟੇਬਲ, ਉਹਨੂੰ ਜਵਾਬਦੇਹ ਬਣਾਉਣ ਲਈ ਪਬਲਿਕ ਇੰਟਰਸਟ ਲਿਟੀਗੇਸ਼ਨ ਅਦਾਲਤ ਦੇ ਵਿੱਚ ਪਾਈ ਜਾ ਸਕਦੀ ਹੈ। ਹੁਣ ਮੈਂ ਦੱਸਦਾ ਵੀ ਮੇਰੀ ਦਰਖਾਸਤ ਪੀਆਈਐਲ ਕਿਉਂ ਨਹੀਂ, ਕਿਉਂਕਿ ਇਹ ਮੈਂ ਇੰਡੀਵਿਜੂਅਲ ਲੈਵਲ ਤੇ ਆਪਣੇ ਲਈ ਆਗਿਆ ਮੰਗੀ ਆ, ਸਾਰੀ ਜਨਤਾ ਲਈ ਆਗਿਆ ਨਹੀਂ ਮੰਗੀ। ਮੈਂ ਸਿਰਫ ਪੱਤਰਕਾਰ ਦੀ ਗੱਲ ਕਰ ਰਿਹਾ, ਮੈਂ ਪੱਤਰਕਾਰ ਹਾਂ, ਪਰ ਮੈਂ ਸਾਰੇ ਪੱਤਰਕਾਰਾਂ ਦੇ ਲਈ ਦਰਖਾਸਤ ਨਹੀਂ ਲਾਈ। ਜੇ ਮੈਂ ਸਾਰਿਆਂ ਲਈ ਲਾਈ ਹੁੰਦੀ ਤਾਂ ਫੇਰ ਇਹ ਬਣ ਜਾਂਦੀ ਪੀਆਈਐਲ ਇੱਕ ਕਿਸਮ ਦੀ। ਜੇ ਮੈਂ ਲਿਖਿਆ ਹੁੰਦਾ ਕਿ ਮੈਨੂੰ ਰਜਿੰਦਰ ਸਿੰਘ ਤੱਗੜ ਜਰਨਲਿਸਟ ਨੂੰ ਅਤੇ ਸ਼ਹਿਰ ਦੇ ਜਾਂ punjab ਦੇ ਹਰ ਬੰਦੇ ਨੂੰ ਅਦਾਲਤ ਦੇ ਵਿੱਚ ਆਉਣ ਦੀ ਆਗਿਆ ਦਿੱਤੀ ਜਾਵੇ, ਤਾਂ ਪੀਆਈਐਲ ਹੋ ਸਕਦੀ ਸੀ। ਪੀਆਈਐਲ ਤਾਂ ਮੈਂ ਇਹਨੂੰ ਕਹਿਣਾ ਗਲਤ ਹੈ, ਯਾਨੀ ਕਿ ਜਿਹੜੇ ਸਿਆਣੇ ਵਕੀਲ ਆ ਵਿਜੀਲੈਂਸ ਬਿਊਰੋ ਦੇ, ਸਪੈਸ਼ਲ ਪੀਪੀ ਲਾਏ ਆ, ਜਿਹਦੇ ਨਾਮ ਮੈਂ ਪਹਿਲਾਂ ਲਏ, ਉਹਨਾਂ ਨੂੰ ਪੀਆਈਐਲ ਦੀ ਡੈਫੀਨੇਸ਼ਨ ਨੂੰ ਇੰਟਰਪ੍ਰੈਟ ਕਰਨ ਦੇ ਵਿੱਚ ਗਲਤੀ ਲੱਗ ਰਹੀ ਆ। ਉਹਨਾਂ ਨੂੰ ਅੱਗੇ ਗਲਤੀ ਲੱਗ ਰਹੀ ਹੈ ਲੋਕਸ ਸਟੈਂਡਾਈ ਸਮਝਣ ਦੀ। ਇਹ ਕਿਹੋ ਜਿਹੇ ਫਿਰ ਵਕੀਲ ਨੇ ਜੀ? ਸਿਰਫ ਕੋਸ਼ਿਸ਼ ਇਹ ਹੈ ਕਿ ਰਜਿੰਦਰ ਸਿੰਘ ਤੱਗੜ ਅਦਾਲਤ 'ਚ ਬੈਠ ਕੇ ਲੋਕਾਂ ਤੱਕ ਸੱਚਾਈ ਨਾ ਪਹੁੰਚਾ ਸਕੇ, ਇਹੀ ਕੋਸ਼ਿਸ਼ ਆ। ਇਸੇ ਕਰਕੇ ਸ਼ਾਮ ਦੇ ਚਾਰ ਵਜੇ ਤੱਕ ਸਾਨੂੰ ਬਿਠਾਈ ਰੱਖਿਆ। ਮੇਰੇ advocate ਦਮਨਦੀਪ ਸਿੰਘ ਅਤੇ ਉਹਨਾਂ ਦੀ ਅਸਿਸਟੈਂਟ ਪਲਕ advocate ਨੂੰ ਚਾਰ ਵਾਰੀ ਅਲੋਂਗ ਵਿਦ ਮੀ ਕੋਰਟ ਦੇ ਚੱਕਰ ਮਾਰਨੇ ਪਏ ਤੇ ਫਿਰ ਆਖਰਕਾਰ ਉਹਨਾਂ ਨੇ ਜਵਾਬ ਦਿੱਤਾ ਔਰ ਇੱਕ ਪੇਜ ਦਾ ਜਵਾਬ ਜਿਹੜਾ ਤੁਹਾਨੂੰ ਅਸੀਂ ਪਹਿਲਾਂ ਦਿਖਾਇਆ। ਤੇ ਫਿਰ ਇੰਨੀ ਦੇਰ ਇੰਨੀ ਜਿਹੜੀ ਆ ਮਿਹਨਤ ਕੀਤੀ ਹੈ ਤੇ ਤੁਸੀਂ ਇਸ਼ੂ ਕੀ ਰੇਜ਼ ਕੀਤੇ? ਦੋ ਬਿਲਕੁਲ ਹੀ ਮੱਠੇ ਇਸ਼ੂ ਰੇਜ਼ ਕੀਤੇ ਜਿਨ੍ਹਾਂ ਦਾ ਕੋਈ ਮੇਰਾ ਖਿਆਲ ਹੈ ਮਕਸਦ ਹੀ ਹੈ ਨਹੀਂ। ਮੇਰੀ ਮੇਰੀ ਜਿਹੜੀ ਐਪਲੀਕੇਸ਼ਨ ਆ ਉਹਦੇ ਨਾਲ ਉਹਦਾ ਕੋਈ ਲਿੰਕ ਹੀ ਨਹੀਂ। ਮੈਂ ਸਿਰਫ ਗੱਲ ਕਰ ਰਿਹਾ ਬੀ ਐਨ ਐਸ ਐਸ ਦੀ ਧਾਰਾ ਤਿੰਨ ਸੌ ਛਿਆਹਠ। ਇਹ ਕਹਿੰਦੀ ਹੈ ਧਾਰਾ, ਸੈਕਸ਼ਨ ਇੱਕ, ਸੈਕਸ਼ਨ ਦੋ ਪੜ੍ਹ ਲਓ। ਇਹ ਕਹਿੰਦੇ ਹੈ ਜੀ ਕੋਰਟ ਭਾਰਤ ਦੇ ਵਿੱਚ ਜਨਰਲੀ ਓਪਨ ਹੋਏਗੀ, ਖੁੱਲੀ ਹੋਏਗੀ।
ਬੰਦ ਕਦੋਂ ਹੋਏਗੀ? ਵਿਸ਼ੇਸ਼ ਕਾਰਨਾਂ ਕਰਕੇ। ਬਲਾਤਕਾਰ, ਚਾਈਲਡ ਅਬਿਊਜ਼, ਬੱਚੇ ਨਾਲ ਬਦਫੈਲੀ ਕੀਤੀ ਗਈ ਹੋਵੇ, ਅਦਾਲਤ ਉਸ ਨੂੰ ਇਨ ਕੈਮਰਾ ਪ੍ਰੋਸੀਡਿੰਗ ਕਰ ਸਕਦੀ ਆ ਔਰ ਕਰਦੀ ਆ। ਪਰ ਅੱਗੇ ਧਿਆਨ ਨਾਲ ਪੜੋ, ਉਹ 'ਚ ਫੇਰ ਲਿਖਿਆ ਕਿ ਜੇ ਆਗਿਆ ਮੰਗੀ ਜਾਏ ਅਦਾਲਤ ਤੋਂ ਬਲਾਤਕਾਰ ਦੇ ਕੇਸ 'ਚ, ਬੱਚਿਆਂ ਨਾਲ ਬਦਫੈਲੀ ਕਰਨ ਦੇ ਕੇਸ 'ਚ, ਤਾਂ ਅਦਾਲਤ ਉਸ 'ਚ ਵੀ ਆਗਿਆ ਦੇ ਸਕਦੀ ਆ ਕਿ ਤੁਸੀਂ ਇਹਦੀ ਰਿਪੋਰਟਿੰਗ ਕਰੋ, ਬਸ਼ਰਤੇ ਜਿਹੜਾ ਅਲੈਜਡ ਵਿਕਟਮ ਆ, ਕਥਿਤ ਤੌਰ ਤੇ ਜਿਹੜਾ ਪੀੜਤ ਹੈ, ਉਹਦੀ ਆਇਡੈਂਟੀਟੀ, ਉਹਦਾ ਜਿਹੜਾ ਨਾਮ ਹੈ, ਉਹ ਜਨਤਕ ਨਾ ਕੀਤਾ ਜਾਏ। Very fair, very fair. ਇਹ ਅੱਜ ਤੱਕ ਕਿਸੇ ਨੂੰ ਕਲੀਅਰ ਨਹੀਂ ਸੀ, ਮੈਨੂੰ ਵੀ ਹੈ ਨਹੀਂ ਸੀ ਕਿ ਰੇਪ ਅਤੇ ਬਲਾਤਕਾਰ ਦੇ ਕੇਸਾਂ ਦੀ ਰਿਪੋਰਟਿੰਗ ਕੀਤੀ ਜਾ ਸਕਦੀ ਆ। ਸਿਰਫ ਕੰਡੀਸ਼ਨ ਇਹ ਹੈ ਕਿ ਕਥਿਤ ਤੌਰ ਤੇ ਜਿਹੜੇ ਪੀੜਤ ਹੈ, ਪੀੜਤਾ ਹੈ, ਪ੍ਰੋਸੀਕਿਊਟਰਿਕਸ ਹੈ ਜਾਂ ਕੋਈ ਬੱਚਾ, ਉਹਦੀ ਆਇਡੈਂਟੀਟੀ ਤੇ ਉਹਦਾ ਨਾਮ ਜਨਤਕ ਨਾ ਕੀਤਾ ਜਾਏ। ਅਦਾਲਤਾਂ ਕੋਲ, ਜੱਜਾਂ ਕੋਲ ਉਹਦੀ ਪਾਵਰ ਹੈ। ਤੇ ਜਿਸ ਤਰ੍ਹਾਂ ਤੁਹਾਨੂੰ ਕੱਲ ਜੱਜ ਸਾਹਿਬ ਨੇ ਦੱਸਿਆ, ਸਾਡਾ ਜਿਹੜਾ ਪਿਛਲਾ ਐਪੀਸੋਡ ਆ ਅਠਾਨਵੇਂ ਨੰਬਰ, ਕਿ ਜਾਂ ਐਸਪੀਓਨੇਜ ਦੇ ਕੇਸ, ਸੈਂਸਿਟਿਵ ਇਨਫੋਰਮੇਸ਼ਨ ਜਿਹਦੇ ਨਾਲ ਦੇਸ਼ ਦੇ ਹਿੱਤ ਜੁੜੇ ਹੋਣ। ਐਸਪੀਓਨੇਜ ਹੁੰਦੀ ਆ ਜਸੂਸੀ, ਜਿਹੜੇ ਦੂਜੇ ਮੁਲਕਾਂ ਲਈ, ਦੁਸ਼ਮਣ ਮੁਲਕਾਂ ਲਈ ਕੋਈ ਜਸੂਸੀ ਕਰਦਾ ਫੜਿਆ ਜਾਵੇ ਤੇ ਉਹਦੇ ਨਾਲ ਸੰਬੰਧਿਤ ਕੇਸਾਂ ਦੇ ਵਿੱਚ ਹੋ ਸਕਦਾ ਕਿ ਇਨ ਕੈਮਰਾ ਪ੍ਰੋਸੀਡਿੰਗ ਜੱਜ ਸਾਹਿਬ ਕਰਨ। ਖੈਰ, ਉਹ ਕਰਨੀ ਵੀ ਚਾਹੀਦੀ ਹੈ, ਦੇਸ਼ ਦੇ ਹਿੱਤ ਜੁੜੇ ਹੁੰਦੇ ਆ। ਪਰ ਇਹ ਜਿਹੜਾ ਕੇਸ ਆ ਬਿਕਰਮ ਮਜੀਠੀਏ ਤੇ, ਇਹ ਸਰੋਤਾਂ ਤੋਂ ਵੱਧ ਜਾਇਦਾਦ ਬਣਾਉਣ ਵਾਲਾ ਕੇਸ ਹੈ। ਇਹੋ ਜਿਹੇ ਕੇਸ ਦੇ ਵਿੱਚ ਜੁਡੀਸ਼ਰੀ ਦੇ ਇਤਿਹਾਸ ਦੇ ਵਿੱਚ ਕੋਈ ਉਦਾਹਰਣ ਨਹੀਂ ਕਿ ਇਹਨੂੰ ਇਨ ਕੈਮਰਾ ਕਰਤਾ ਗਿਆ ਹੋਵੇ। ਆ ਤੁਸੀਂ ਫੇਰ ਜਸਟਿਸ ਰੰਧਾਵਾ ਦੀ ਗੱਲ ਸੁਣੋ, ਜਦੋਂ ਉਹ ਸੀ ਜੇ ਐਮ ਮੇਘਾ ਧਾਲੀਵਾਲ ਦੇ ਆਦੇਸ਼ ਬਾਰੇ ਤੁਹਾਨੂੰ ਸਪਸ਼ਟ ਕਰ ਰਹੇ ਨੇ, ਕਲੈਰਿਟੀ ਦੇ ਰਹੇ ਨੇ ਕਿ ਉਹਦਾ ਹੁਕਮ ਸਿਰਫ within the four walls of the C J M's court, madam ਦੀ ਅਦਾਲਤ ਦੀ ਹਦੂਦ ਦੇ ਅੰਦਰ ਇਫੈਕਟਿਵ ਹੋਏਗਾ। ਉਹਨਾਂ ਦਾ ਆਰਡਰ ਸਪੈਸ਼ਲ ਕੋਰਟ, ਜਿਹੜੀ ਕਿ ਸੁਪੀਰੀਅਰ ਕੋਰਟ ਆ, ਉਹਦੇ ਤੇ ਲਾਗੂ ਨਹੀਂ ਹੁੰਦਾ। ਲਓ, ਆ ਰੰਧਾਵਾ ਸਾਹਿਬ ਦੀ ਤੁਸੀਂ ਬਾਈਟ ਸੁਣੋ।
Har court the to hold proceeding in camera is in own court.
Own court, own
ਹਾਂ, ਇਹ ਬਾਹਰ ਕਿਸੇ ਦੇ ਹੋਰ ਕੋਰਟ 'ਚ ਨਹੀਂ ਕਹਿ ਸਕਦੇ ਕਿ ਫਲਾਣੇ ਕੋਰਟ 'ਚ ਕੈਮਰਾ ਪ੍ਰੋਸੀਡਿੰਗ ਹੋਵੇ, unless that order is challenged before a superior court and some order is passed in that, either justifying that camera proceeding or setting aside that order. ਇਹ ਹੋ ਸਕਦਾ, ਪਰ ਉਹ ਲੋਅਰ ਕੋਰਟ ਜਾਂ ਕੋਈ ਵੀ ਕੋਰਟ ਇਹ ਨਹੀਂ ਕਹਿ ਸਕਦਾ। ਜੇ ਹਾਈ ਕੋਰਟ ਨੇ ਵੀ ਕਰਨਾ, ਆਰਡਰ ਕਰਨਾ ਹੈ ਨਾ, ਉਹਦੇ ਕੋਲ ਕੋਈ ਜਾਏਗਾ ਕਿ ਜੀ ਇਹ ਪ੍ਰੋਸੀਡਿੰਗ ਜਿਹੜੀਆਂ ਕੈਮਰਾ ਪ੍ਰੋਸੀਡਿੰਗ ਹੋਣੀਆਂ ਚਾਹੀਦੀਆਂ, ਇਹ ਕਾਰਨ ਹੈ, ਕੋਈ ਬੰਦਾ ਜਾਂਦਾ ਹੈ ਜਾਂ ਕੋਈ ਜਰਨਲਿਸਟ ਜਾਂਦਾ ਹੈ ਜਾਂ ਕੋਈ ਅਕਿਊਜ਼ ਜਾਂਦਾ ਹੈ, ਤੇ ਉਹ ਕੋਰਟ ਆਪਣਾ ਦੇਖ ਕੇ ਕਿ ਕੀ ਕਨਸਟੀਟਿਊਸ਼ਨ ਦੇ ਸਾਰੇ ਪ੍ਰੋਵੀਜ਼ਨ ਦੇਖ ਕੇ ਵੀ ਇਹਦੇ ਜਸਟੀਫਾਈਡ ਹੈ ਕਿ ਨਹੀਂ ਹੈ, ਤਾਂ ਕੋਰਟ ਆਰਡਰ ਕਰ ਸਕਦਾ ਵੀ yes, you can hold a proceeding. But otherwise ਜਿਹੜਾ ਨਾ ਜਿਹੜਾ ਕੋਰਟ ਦਾ ਆਰਡਰ ਹੈ, it is limited to its own court.
that very court. ਲੋ ਹੁਣ ਇਸ ਖਬਰ ਦੇ ਅੰਤ ਨੂੰ ਅੱਪੜਦੇ ਹੋਏ ਇੱਕ ਜਾਂਦੇ ਜਾਂਦੇ ਹੋਰ ਗੱਲ ਸਪਸ਼ਟ ਕਰ ਜਾਵਾਂ, ਜਿਹੜੀ ਕਿ ਮੇਰੇ ਪੱਤਰਕਾਰ ਭਰਾਵਾਂ ਲਈ ਹੈ, ਕਿ ਕਿਸੇ ਵੀ ਕੋਰਟ ਕੰਪਲੈਕਸ ਦੀ ਦੇ ਕੋਰੀਡੋਰ 'ਚ ਜਾਂ ਸਿਟਿੰਗ ਸਪੇਸ 'ਚ ਖਬਰ ਕਰਨ ਲਈ ਵੀਡੀਓ ਬਣਾਉਣਾ ਗਲਤ ਨਹੀਂ, ਗੈਰ ਕਾਨੂੰਨੀ ਨਹੀਂ, ਉਦੋਂ ਤੱਕ ਜਦੋਂ ਤੱਕ ਸੈਸ਼ਨ ਜੱਜ, ਜਿਹੜਾ ਕਿ ਉਸ ਜ਼ਿਲ੍ਹੇ ਦਾ ਅਦਾਲਤਾਂ ਦਾ ਮੁਖੀ ਹੁੰਦਾ, ਉਹ ਕੋਈ ਇਹੋ ਜਿਹਾ ਪ੍ਰਬੰਧਕੀ ਤੌਰ ਤੇ ਕੋਈ ਆਰਡਰ ਪਾਸ ਨਾ ਕਰੇ। ਐਡਮਿਨਿਸਟ੍ਰੇਟਿਵ ਆਰਡਰ, ਯਾਨੀ ਕਿ ਪ੍ਰਬੰਧਕੀ ਅਖਤਿਆਰ ਵਰਤਦੇ ਹੋਏ ਇਹੋ ਜਿਹਾ ਕੋਈ ਆਦੇਸ਼ ਜੇ ਉਹਨੇ ਪਾਸ ਨਹੀਂ ਕੀਤਾ ਕਿ ਜੀ ਕੋਰੀਡੋਰ 'ਚ ਜਾਂ ਅਦਾਲਤ ਦੇ ਅੱਗੇ ਬੈਠੇ ਬੰਦੇ ਜਿਹੜੇ ਥਾਂ ਹੈਗਾ, ਕੁਰਸੀਆਂ ਲੱਗੀਆਂ, ਉਹਦੇ ਵੀਡੀਓ ਨਹੀਂ ਬਣਾ ਸਕਦੇ, ਨਹੀਂ ਬਣਾ ਸਕਦੇ, ਫਿਰ ਤਾਂ ਠੀਕ ਹੈ ਜੇ ਆਰਡਰ ਹੈਗਾ। ਜੇ ਨਹੀਂ ਹੈਗਾ, ਪੱਤਰਕਾਰਾਂ ਤੇ ਕੋਈ ਬਾਰ ਜਾਂ ਬੈਨ ਨਹੀਂ ਹੈਗਾ। ਜੇ ਤੁਹਾਨੂੰ police ਵਾਲਾ ਕੋਈ ਕਹਿੰਦਾ ਜਾਂ ਕੋਈ ਪਿਆਦਾ ਕਹਿੰਦਾ ਕਿ ਤੁਸੀਂ ਜੀ ਵੀਡੀਓ ਨਹੀਂ ਬਣਾ ਸਕਦੇ, ਉਹ ਗਲਤ ਹੋਏਗਾ। ਤੁਸੀਂ ਉਹਨੂੰ ਕੁਝ ਕੁਐਸਚਨ ਕਰ ਸਕਦੇ ਹੋ, ਸਵਾਲ ਪੁੱਛ ਸਕਦੇ ਹੋ ਵੀ ਕਿਹਦੇ ਆਦੇਸ਼ਾਂ ਨਾਲ ਤੂੰ ਅਦਾਲਤ ਦੇ ਵਿੱਚ ਇਹ ਗੱਲ ਕਹਿ ਰਿਹਾ, ਕਿਉਂਕਿ police ਦਾ ਜਿਹੜਾ ਹੁਕਮ ਹੈ ਉਹ ਕੋਰਟ ਕੰਪਲੈਕਸ ਦੇ ਵਿੱਚ ਲਾਗੂ ਨਹੀਂ ਹੁੰਦਾ, ਉੱਥੇ ਸਿਰਫ ਡਿਸਟ੍ਰਿਕਟ ਐਂਡ ਸੈਸ਼ਨ ਜੱਜ ਦਾ ਹੁਕਮ ਲਾਗੂ ਹੁੰਦਾ। ਹੁਣ ਮੋਹਾਲੀ 'ਚ ਦੇਖਿਆ ਗਿਆ ਕਿ ਕਈ ਲੋਕ ਪੱਤਰਕਾਰ, ਜਿਹਨਾਂ ਨਾਲ ਮੇਰੀ ਗੱਲਬਾਤ ਹੋਈ, ਪੁਰਾਣੇ ਪੱਤਰਕਾਰ ਹੈ, ਜਦੋਂ ਮੈਨੂੰ ਕਿਹਾ ਬਈ ਆਪਾਂ ਆਪ ਇੱਥੇ ਰਿਕਾਰਡ ਕਰ ਦਿਆਂਗੇ, ਉਹ ਨਾ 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 ਪਰਚਾ ਦਰਜ ਹੋ ਜਾਊਗਾ ਜੀ।
police ਪਰਚਾ ਦਰਜ ਕਰ ਲੂਗੀ ਕਿ ਤੁਸੀਂ ਅਦਾਲਤ ਦੇ ਕੋਰੀਡੋਰ 'ਚ ਜਾਂ ਲੋਕਾਂ ਦੇ ਬੈਠਣ ਵਾਲੀ ਥਾਂ ਤੇ ਵੀਡੀਓ ਬਣਾ ਲਈ, ਕਹਿੰਦਾ ਜੀ ਪਰਚਾ ਦਰਜ ਹੋ ਜੂ। ਖੈਰ, ਉਹਨਾਂ ਵਾਸਤੇ ਜਿਵੇਂ ਕੱਲ ਦੀ ਵੀਡੀਓ ਦੇ ਵਿੱਚ ਆ ਥੋੜਾ ਜਿਹਾ ਹਿੱਸਾ ਦੁਬਾਰਾ ਦੇਖ ਲਓ ਤੁਸੀਂ, ਜਸਟਿਸ ਰੰਧਾਵਾ ਨੇ ਕਲੀਅਰ ਕੀਤਾ, ਜੇ ਕੋਈ ਜਰਨਲਿਸਟ ਕੋਰੀਡੋਰ 'ਚ ਜਾਂ ਸਿਟਿੰਗ ਪਲੇਸ 'ਚ ਕੋਰਟ ਦੇ ਸਾਹਮਣੇ ਕੋਈ ਵੀਡੀਓ ਬਣਾ ਲੈਂਦਾ, is it permitted or not permitted?
ਦੇਖੋ, ਗੱਲ ਇਹ ਹੈ ਕਿ ਇਹ ਜਿਹੜੀ ਜਿਹੜਾ ਨਾ ਜਿਹੜੀ ਪਬਲਿਕ ਪਲੇਸਸ ਹੈ, ਉਹਨੂੰ ਐਕਸੈਸ ਜਿਹੜਾ ਡਿਨਾਈ ਨਹੀਂ ਕੀਤਾ ਜਾ ਸਕਦਾ ਮੇਰੇ ਵਿਚਾਰ ਨਾਲ। ਕੋਈ ਵੀ public place, court is a public place. Court room ਦੇ ਅੰਦਰ ਜਿਹੜਾ ਜੁਰਿਸਡਿਕਸ਼ਨ ਹੈ ਤੇ ਕੋਰਟ ਕੰਪਲੈਕਸ ਦੇ ਵਿੱਚ ਜਿਹੜੀ ਹੈ ਨਾ ਸੈਸ਼ਨ ਜੱਜ ਦੀ ਜਾਂ ਡਿਸਟ੍ਰਿਕਟ ਜੱਜ ਦੀ ਜੁਰਿਸਡਿਕਸ਼ਨ ਹੋ ਸਕਦੀ ਹੈ ਕਿ ਉਹ for various reason including security, ਜੇ ਉੱਥੇ ਉਹ ਸਿਕਿਉਰਿਟੀ ਵਾਸਤੇ ਕੁਝ ਤਾਇਨਾਤ ਕਰਨਾ ਚਾਹੁੰਦੇ ਨੇ ਜਾਂ ਕੋਈ ਰਿਸਟ੍ਰਿਕਸ਼ਨ ਲਾਉਣਾ ਚਾਹੁੰਦੇ ਨੇ, ਮੇਰੇ ਵਿਚਾਰ ਨਾਲ ਉਹ ਰੀਜ਼ਨੇਬਲ ਹੋਏਗੀ।
They have to pass an order for that.
ਨਹੀਂ, ਕੋਈ ਵੀ ਆਰਡਰ ਜ਼ਰੂਰੀ ਨਹੀਂ, ਇਹ ਐਡਮਿਨਿਸਟ੍ਰੇਟਿਵ ਇਸ਼ੂ ਹੈ, ਇਹ is not a legal issue.
Yes, administrative. ਹਾਂ ਹਾਂ
ਤੋ ਮਤਲਬ ਕਿ ਹਰ ਜਿਹੜਾ ਇਨਸਾਈਡ ਦੀ ਕੋਰਟ ਹੈ, ਉਹਦੇ ਚ ਜਿਹੜਾ ਕੋਰਟ ਹੈ ਬੈਠਾ, ਉਹਦੀ ਜ਼ਿੰਮੇਵਾਰੀ ਹੈ ਕਿ ਉੱਥੇ ਇਨਸ਼ੋਰ ਐਵਰੀਥਿੰਗ ਕਿ it is orderly done, everything is orderly done, that is the court proceeding.
ਠੀਕ ਹੈ,
ਬਾਹਰ ਕੀ ਹੋ ਰਿਹਾ ਹੈ, ਮੇਰੇ ਵਿਚਾਰ ਨਾਲ ਜਿਹੜਾ ਅੰਦਰ ਕੋਰਟ ਹੈ ਉਹਦੀ ਕੋਈ ਜ਼ਿੰਮੇਵਾਰੀ ਨਹੀਂ ਹੈ। ਜਿਹੜੀ ਕੋਰਟ ਕੰਪਲੈਕਸ ਦੀ ਜ਼ਿੰਮੇਵਾਰੀ ਹੈ, ਜਿਹੜਾ ਡਿਸਟ੍ਰਿਕਟ ਦਾ ਹੈੱਡ ਹੈ, ਉਹਦੀ ਜ਼ਿੰਮੇਵਾਰੀ ਹੋ ਸਕਦੀ ਕੁਝ ਕਿ ਉਹਨੇ ਇਨਸ਼ੋਰ ਕਰਨਾ ਹੈ ਕਿ ਉੱਥੇ ਸਭ ਕੁਝ ਆਰਡਰਲੀ ਬਿਹੇਵੀਅਰ ਹੋਵੇ, ਕੋਈ ਅਨਰੂਲੀ ਗੱਲ ਨਾ ਹੋਵੇ।
ਨਹੀਂ। ਸੋ ਇਹ ਸੀ ਅੱਜ ਦੀ ਖਬਰ ਔਰ ਅਗਲੀ ਤਰੀਕ ਇਸ ਮਾਮਲੇ ਤੇ ਬਹਿਸ ਲਈ ਪਈ ਹੈ ਇਕੱਤੀ ਸੱਤ, ਇਕੱਤੀ ਸੱਤ। ਇਸ ਮਾਮਲੇ ਤੇ ਫਿਰ ਜਾਵਾਂਗੇ, ਵਿਜੀਲੈਂਸ ਵਾਲੇ ਆਪਣੀ ਦਲੀਲ ਦੇਣਗੇ ਤੇ ਅਸੀਂ ਆਪਣੀ ਦੇਵਾਂਗੇ। ਸਾਡੀ ਹਮਾਇਤ ਮਜੀਠੀਆ ਦੇ ਵਕੀਲ ਕਰਨਗੇ, ਜਿਵੇਂ ਉਹਨਾਂ ਦੇ ਐਪਲੀਕੇਸ਼ਨ ਤੋਂ ਜਵਾਬ ਤੋਂ ਪਤਾ ਲੱਗਿਆ। ਔਰ ਜੱਜ ਸਾਹਿਬ ਨੇ ਅੱਜ ਕਿਹਾ ਕਿ ਤੁਸੀਂ ਆਪਣੇ ਆਪਣੇ ਲਾਅ ਸਾਡੇ ਸਾਹਮਣੇ ਲੈ ਕੇ ਆਓ। ਸਾਡੇ ਕੋਲ ਲਾਅ ਤਿਆਰ ਹੈ, ਸਾਈਟੇਸ਼ਨਸ ਤਿਆਰ ਨੇ, ਓਪਨ ਕੋਰਟ ਦੇ ਪ੍ਰਿੰਸੀਪਲਸ ਦੇ ਬਾਰੇ ਬਹੁਤ ਕੁਝ ਅਵੇਲੇਬਲ ਹੈ ਔਰ ਜਿਹੜਾ ਬੀ ਐਨ ਐਸ ਐਸ ਦਾ ਸੈਕਸ਼ਨ ਤਿੰਨ ਸੌ ਛਿਆਹਠ ਈਜ਼ੀਲੀ ਅਵੇਲੇਬਲ ਹੈ। ਉਹਦੀਆਂ ਹਾਰਡ ਕਾਪੀਆਂ ਲੈ ਕੇ ਤੇ ਸਾਰੀਆਂ ਚੀਜ਼ਾਂ ਲੈ ਕੇ ਅਸੀਂ ਇਕੱਤੀ ਤਰੀਕ ਨੂੰ ਦਸ ਵਜੇ ਅਦਾਲਤ ਪਹੁੰਚਾਂਗੇ ਔਰ ਜਿਸ ਕਿਸੇ ਨੇ ਪੱਤਰਕਾਰ ਨੇ ਵੇਖਣਾ ਹੋਵੇ, ਸੁਣਨਾ ਹੋਵੇ, ਉਹ ਇਸ ਮਾਮਲੇ ਦੇ ਵਿੱਚ ਅਦਾਲਤ ਆ ਸਕਦਾ ਹੈ। ਇਸ ਕਿਸਮ ਦੀ ਜਾਣਕਾਰੀ ਮੈਂ ਸਾਰਿਆਂ ਨੂੰ ਦਿੰਦਾ ਹੋਇਆ ਤੁਹਾਡੇ ਤੋਂ ਆਗਿਆ ਚਾਹੁੰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ, ਖੁਦਾ ਹਾਫਿਜ਼।